ਤੁਹਾਡਾ ਸਭ ਦਾ ਸਵਾਗਤ ਹੈ ਜੀ YouTube channel Sache Marg ਤੇ। ਜਿਹੜੇ ਵੀ ਇਹ ਵੀਡੀਓ ਵੇਖਦੇ ਉਹਨਾਂ ਦਾ ਦਿਲੋਂ ਸਵਾਗਤ ਕਰਦੇ ਹਾਂ। ਲੈ ਕੇ ਆਏ ਹਾਂ ਅੱਜ ਦੇ ਇਸ ਵੀਡੀਓ ਦੇ ਵਿੱਚ ਇੱਕ ਨਵਾਂ ਸ਼ਬਦ ਨਵੀਂ ਟਿਊਨ ਦੇ ਨਾਲ, ਜਿਹੜਾ ਤੁਸੀਂ ਅਕਸਰ ਸੁਣਿਆ ਹੋਊਗਾ ਇਹ ਵਾਲਾ ਸ਼ਬਦ, ਭਾਈ ਸਾਹਿਬ ਭਾਈ ਲਖਵਿੰਦਰ ਸਿੰਘ ਜੀ ਹਜ਼ੂਰੀ ਰਾਗੀ ਸ਼੍ਰੀ ਦਰਬਾਰ ਸਾਹਿਬ ਵਾਲਿਆਂ ਦਾ ਇਹ ਸ਼ਬਦ ਹੈ। ਸ਼ਬਦ ਤੁਸੀਂ ਇਹ ਅਕਸਰ ਸੁਣਿਆ ਵਾ, dhan dhan Ramdas gur ਜਿਨ ਸਿਰਿਆ ਤਿਨੈ ਸਵਾਰਿਆ। ਕਿਵੇਂ ਆਪਾਂ ਆਸਾਨ ਤਰੀਕੇ ਨਾਲ ਹਰਮੋਨੀਅਮ ਤੇ ਪਲੇ ਕਰ ਸਕਦੇ ਹਾਂ, ਇਹ ਆਪਾਂ ਤੁਹਾਨੂੰ ਦੱਸਣ ਦੀ ਕੋਸ਼ਿਸ਼ ਕਰਾਂਗੇ। ਜਿਹੜਾ ਇਹ ਸ਼ਬਦ ਦਾ ਜੋ ਸਕੇਲ ਹੈ ਉਹ ਮੇਲ ਸਕੇਲ ਹੈ, ਜਿੱਥੋਂ ਵੀਰ ਭਰਾ ਪੜ੍ਹਦੇ ਉੱਥੋਂ ਪਹਿਲਾ ਕਾਲਾ ਰਵੇਗਾ। ਇਹ ਸ਼ਬਦ ਬਹੁਤ ਸੌਖਾ, ਘੱਟ ਟਿਊਨਾਂ 'ਤੇ ਮਤਲਬ ਵੀ ਇਹ ਪੜ੍ਹਿਆ ਜਾਂਦਾ ਆ ਅਤੇ ਲਗਾਤਾਰ ਉਹੀ ਮਤਲਬ ਕਿ ਸੇਮ ਸੇਮ ਟਿਊਨਾਂ ਵਾ ਜਿੱਥੋਂ ਪੂਰਾ ਸ਼ਬਦ ਪੜ੍ਹਿਆ ਜਾਵੇਗਾ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਛੋਟੀ ਜਿਹੀ ਹੱਥ ਜੋੜ ਕੇ ਰਿਕੁਐਸਟ ਆ ਕਿ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਤੇ ਵੀਡੀਓ ਨੂੰ ਸ਼ੇਅਰ ਕਰਿਓ। ਚਲੋ ਸ਼ੁਰੂ ਕਰਦੇ ਹਾਂ ਅਤੇ ਜਲਦੀ ਤੋਂ ਜਲਦੀ ਕੋਸ਼ਿਸ਼ ਕਰਦੇ ਹਾਂ ਤੁਹਾਨੂੰ ਇਹ ਵਾਲੇ ਸ਼ਬਦ ਕਿਵੇਂ ਪਲੇ ਕਰ ਸਕਦੇ ਹਾਂ। ਟਿਊਨ ਸਭ ਤੋਂ ਪਹਿਲੇ ਸੁਣਿਓ। ਇੱਥੋਂ ਸ਼ੁਰੂ ਹੋਊਗਾ ਸ਼ਬਦ। Dhan dhan Ramdas gur ਜਿਨ ਸਿਰਿਆ ਤਿਨੈ ਸਵਾਰਿਆ। ਬਹੁਤ ਵੇਖ ਲਓ ਸੌਖੇ ਤਰੀਕੇ ਨਾਲ ਤੁਹਾਨੂੰ ਦੱਸਿਆ ਵਾ ਅਤੇ ਬਹੁਤ ਈਜ਼ੀ ਹੈ ਸ਼ਬਦ। Dhan dhan Ramdas gur ਜਿਨ ਸਿਰਿਆ ਤਿਨੈ ਸਵਾਰਿਆ। Dhan dhan Ramdas gur ਜਿਨ ਸਿਰਿਆ ਤਿਨੈ ਸਵਾਰਿਆ। ਜਿਨ ਸਿਰਿਆ ਤਿਨੈ ਸਵਾਰਿਆ, ਜਿਨ ਸਿਰਿਆ ਤਿਨੈ ਸਵਾਰਿਆ। Dhan dhan Ramdas gur ਜਿਨ ਸਿਰਿਆ ਤਿਨੈ ਸਵਾਰਿਆ। ਅੱਗੇ ਅਸਥਾਈ ਜਿਹੜੀ ਆ ਵੇਖਿਓ। ਪੂਰੀ ਹੋਈ ਕਰਾਮਾਤ ਆਪ ਸਿਰਜਣਹਾਰ ਤਾਰਿਆ। ਸਿੱਖੀ ਅਤੇ ਸੰਗਤੀ ਪਾਰ ਬ੍ਰਹਮ ਕਰ ਨਮਸਕਾਰਿਆ। ਪਾਰ ਬ੍ਰਹਮ ਕਰ ਨਮਸਕਾਰਿਆ।
ਪਾਰ ਬ੍ਰਹਮ ਕਰ ਨਮਸਕਾਰਿਆ। Dhan Dhan Ramdas gur, ਜਿਨ ਸਿਰਿਆ ਤਿਨੈ ਸਵਾਰਿਆ। Dhan Dhan Ramdas gur, ਜਿਨ ਸਿਰਿਆ ਤਿਨੈ ਸਵਾਰਿਆ, ਜਿਨ ਸਿਰਿਆ ਤਿਨੈ ਸਵਾਰਿਆ, ਜਿਨ ਸਿਰਿਆ ਤਿਨੈ ਸਵਾਰਿਆ। ਵਾਹਿਗੁਰੂ। ਸੋ ਇਸ ਸੌਖੇ ਤਰੀਕੇ ਨਾਲ ਆਪਾਂ ਤੁਹਾਨੂੰ ਦੱਸਿਆ, ਜਿੱਦਾਂ ਇੱਥੋਂ ਆਪਾਂ ਪੜ੍ਹਨ ਦੀ ਕੋਸ਼ਿਸ਼ ਕੀਤੀ ਪੂਰੀ ਹੋਈ ਕਰਾਮਾਤ ਆਪ ਸਿਰਜਣਹਾਰੇ ਧਾਰਿਆ, ਸੇਮ ਉਸ ਦਾ ਹੀ ਬਾਕੀ ਦਾ ਬਾਕੀ ਸ਼ਬਦ ਜਿੰਨਾ ਵੀ ਹੈ ਉਹ ਸਾਰਾ ਇੱਥੋਂ ਹੀ ਪੜ੍ਹਿਆ ਜਾਵੇਗਾ। ਵੀਡੀਓ ਜ਼ਿਆਦਾ ਲੰਮੀ ਨਾ ਹੋਵੇ, ਇਸ ਕਰਕੇ ਆਪਾਂ ਤੁਹਾਨੂੰ ਸੌਖੇ ਤਰੀਕੇ ਨਾਲ ਇੱਕ ਹੀ ਅਸਥਾਈ ਦੇ ਵਿੱਚ ਆਪਾਂ ਤੁਹਾਨੂੰ ਦੱਸ ਦਿੱਤਾ। ਬਾਕੀ ਇਸੇ ਅਕੋਰਡਿੰਗ ਹੀ ਸ਼ਬਦ ਪੜ੍ਹਿਆ ਜਾਵੇਗਾ। ਸਾਡੀ ਇਹ ਵਾਲੀ ਵੀਡੀਓ ਤੁਹਾਨੂੰ ਕਿਵੇਂ ਲੱਗੀ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਰੋਜ਼ ਨਵੀਂ ਵੀਡੀਓ ਸਵੇਰੇ ਨੌ ਵਜੇ ਤੋਂ ਬਾਰਾਂ ਵਜੇ ਦੇ ਵਿੱਚ ਵਿੱਚ ਇਸੇ YouTube channel Sache Marg ਤੇ ਆਪਾਂ ਰਿਲੀਜ਼ ਕਰ ਦਿੰਦੇ ਹਾਂ ਤੇ ਹਰ ਇੱਕ ਵੀਡੀਓ ਬਣਾਉਣ ਪਿੱਛੇ ਬਹੁਤ ਜ਼ਿਆਦਾ ਮਿਹਨਤ ਲੱਗਦੀ ਹੈ। ਸੋ ਆਪਣਾ ਵੀ ਪੂਰਾ ਪਿਆਰ ਦਿਆ ਕਰੋ, ਆਪਣਾ ਵੱਧ ਤੋਂ ਵੱਧ ਸਬਸਕ੍ਰਾਈਬ ਚੈਨਲ ਨੂੰ, ਵੱਧ ਤੋਂ ਵੱਧ ਵੀਡੀਓ ਨੂੰ, ਹਰ ਇੱਕ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ। ਧੰਨਵਾਦ, ਮਿਲਦੇ ਹਾਂ ਤੁਹਾਨੂੰ ਕਿਤੇ ਨੈਕਸਟ ਵੀਡੀਓ ਵਿੱਚ ਜੀ।